ਫੋਨ, ਕਿਹਦਾ ਫੋਨ ਆ ਗਿਆ? ਹੈਲੋ, ਸਤਿ ਸ਼੍ਰੀ ਅਕਾਲ। ਹਾਂ, ਠੀਕ ਠਾਕ, ਤੁਸੀਂ ਸੁਣਾਓ? ਹਾਂ ਹਾਂ, ਚਲੋ ਵਧੀਆ ਫਿਰ ਤੇ। ਮੰਮੀ ਨੂੰ ਬੱਸ ਤੇ ਚੜਾਤਾ ਵਾ? ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ? ਤੁਰਿਆ ਉਹਦੇ ਕੋਲ ਜਾਂਦਾ ਨਹੀਂਗਾ, ਤੁਸੀਂ ਵੀ ਹੱਦ ਹੀ ਕਰਦੇ ਜੇ। ਜੇ ਨਹੀਂ ਟਾਈਮ ਤੇ ਤੁਸੀਂ ਮੈਨੂੰ ਫੋਨ ਕਰ ਦਿੰਦੇ, ਮੈਂ ਪਿੰਦਰ ਨੂੰ ਘੱਲ ਦਿੰਦੀ। ਆਹ ਨਹੀਂ ਮੈਨੂੰ ਤੁਹਾਡੇ ਕੰਮ ਚੰਗੇ ਲੱਗਦੇ। ਜਦੋਂ ਉਹਨੇ ਵਿਚਾਰੀ ਨੇ ਆਉਣ ਦਾ ਨਾਂ ਲੈਣਾ ਨਾ, ਤੁਸੀਂ ਕਹਿਣਾ ਵੀ ਸਾਨੂੰ ਦੁਨੀਆ ਦੇ ਸਾਰੇ ਕੰਮ ਅੱਜ ਹੀ ਆ। ਐਦਾਂ ਨਾ ਕਰਿਆ ਕਰੋ, ਜੇ ਕਿਤੇ ਪੈਰ ਪੂਰ ਖਿਸਕ ਗਿਆ ਤੇ ਤੁਹਾਨੂੰ ਦੇਣੇ ਦੇ ਲੈਣੀਆਂ ਪੈ ਜਾਣੀਆਂ ਵਾਂ। ਹੋਰ ਕੀ ਆ, ਫਿਰ ਕਹਿਣਾ ਬੋਲਦੀ ਆ। ਤੁਸੀਂ ਮੈਨੂੰ ਫੋਨ ਕਰ ਦਿੰਦੇ, ਏਡੇ ਤੁਸੀਂ ਕੰਮ ਥੰਮੇ ਆ ਤੇ। ਕਦੋਂ ਕਿਤੇ ਚੜਾਇਆ ਵਾ? ਅੱਛਾ, ਚੱਲ ਕੋਈ ਨਹੀਂ, ਮੈਂ ਘੱਲਨੀ ਆ ਮੁੰਡੇ ਨੂੰ, ਪਰ ਮੁੜ ਕੇ ਨਾ ਇਦਾਂ ਕਰਿਓ। ਹਾਂ, ਚੰਗਾ ਜਿਹਾ ਨਹੀਂ ਲੱਗਦਾ, ਤੁਸੀਂ ਪਤਾ ਨਹੀਂ ਕੀ ਸੋਚ ਕੇ ਘਲਾ ਦਿੰਦੇ ਜਿੱਦਾਂ ਹੀ। ਚੱਲ ਮੈਂ ਕਹਿਨੀ ਆ ਮੁੰਡੇ ਨੂੰ। ਚੰਗਾ। ਹੱਦ ਹੀ ਕਰਦੇ ਇਹ ਵੀ। ਇਹਨਾਂ ਨੂੰ ਦੁਨੀਆ ਤੋਂ ਸਾਰੇ ਵੱਖਰੇ ਹੀ ਕੰਮ ਆ ਭਲਾ, ਵੀ ਮਾਂ ਵਾਸਤੇ ਟਾਈਮ ਹੈ ਨਹੀਂਗਾ। ਮੈਨੂੰ ਫੋਨ ਕਰ ਦਿੰਦੇ, ਮੈਂ ਹੀ ਮੁੰਡੇ ਨੂੰ ਘੱਲ ਦਿੰਦੀ। ਪਿੰਦਰ, ਪਿੰਦਰ।
ਹਾਂਜੀ।
ਉਹ ਤੁਰਿਆ, ਮੇਰੀ ਗੱਲ ਸੁਣ, ਤੇਰੀ ਨਾ ਨਾਨੀ ਆਉਣ ਡਈ ਆ ਤੇ ਮਾਮੇ ਤੇਰੇ ਨੇ ਚੜਾਤਾ ਉਹਨੂੰ ਬੱਸ ਤੇ। ਆ ਵੇਖ ਲੈ ਕਿੱਡਾ ਨਿਕੰਮਾ ਕੰਮ ਕੀਤਾ ਈ ਓ।
ਬੱਸ ਤੇ?
ਹੋਰ ਕੀ।
ਲੈ ਦੱਸ, ਇੰਨੀ ਗਰਮੀ ਹੈ, ਤੁਸੀਂ ਛੱਡ ਜੋ।
ਉਹ ਤੇ ਮੈਂ ਪੁੱਤ ਕਹਿਣ ਡਈ ਆ, ਉਹ ਤੇ ਮੈਨੂੰ ਗੁੱਸਾ ਚੜ ਚੜ ਜਾਣ ਡਿਆ ਵੀ ਜੇ ਉਹਦਾ ਪੈਰ ਤਾਂਹ ਠਾਂਹ ਹੋ ਗਿਆ ਤੇ ਫੇਰ।
ਜੇ ਆਉਣਾ ਸੀ ਤੇ ਸਾਨੂੰ ਫੋਨ ਕਰ ਦਿੰਦੇ, ਮੈਂ ਜਾ ਕੇ ਲੈ ਆਉਂਦਾ।
ਉਹ ਤੇ ਗੱਲ ਵਾ।
ਹੁਣ ਤੁਰੇ ਕਦੋਂ ਦੇ ਨੇ?
ਪੁੱਤ, ਤੁਰੇ ਨੂੰ ਤੇ ਉਹ ਕਹਿੰਦੇ ਵੀ ਹੁਣੇ ਚੜਾ ਕੇ ਆਇਆ ਹੀ ਆ।
ਅੱਛਾ।
ਤੇ ਤੁਸੀਂ ਜਾ ਕੇ ਤੇ ਮੁੰਡੇ ਨੂੰ ਕਹੋ ਵੀ ਲੈ ਆਓ ਤੇ ਜਾਂ ਮਨਜਿੰਦਰ ਨੂੰ ਕਹਿ ਦਿਓ। ਤੇ ਮੈਂ ਕਿਹਾ ਚੱਲ ਕੋਈ ਨਹੀਂ, ਮੁੰਡਾ ਘਰ, ਮੈਂ ਉਹਨੂੰ ਘੱਲ ਦਿੰਨੀ ਆ।
ਕੋਈ ਨਹੀਂ, ਮੈਂ ਲੈ ਆਉਣਾ ਵਾ।
ਹੈਂ? ਤੇ ਜਾ ਮੇਰਾ ਪੁੱਤ, ਜਾ ਕੇ ਤੇ ਆਪਣੀ ਨਾਨੀ ਨੂੰ ਲੈ ਆ, ਹੈਂ।
ਮੈਂ ਜਾਨਾ ਹੁਣੇ ਹੀ, ਐਵੇਂ ਖਲੋਤੇ ਰਹਿਣਗੇ, ਧੁੱਪ ਬੜੀ ਏ।
ਜਾ ਮੇਰਾ ਪੁੱਤ।
ਚਲੋ, ਆ ਗਿਆ ਬਸ।
ਆ ਜਾ ਤੂੰ। ਚੱਲ, ਮਾਂ ਵਿਚਾਰੀ ਆਊਗੀ ਲਾਗੇ, ਮੇਰਾ ਮਨ ਹੋਰ ਦਾ ਹੋਰ ਹੋਊਗਾ। ਅੱਗੇ ਵਿਚਾਰੀ ਰਹਿ ਕੇ ਗਈ ਆ, ਪਰ ਉਦੋਂ ਤਾਂ ਮੈਨੂੰ ਹੋਸ਼ ਹੀ ਨਹੀਂ ਰਹੀ। ਪਰ ਕੀ ਕਰਾਂ ਹੁਣ, ਹੁਣ ਜੇ ਘਰ ਵੱਲ ਵੀ ਨਾ ਥੋੜਾ ਬਹੁਤਾ ਵੇਖਾਂ ਤੇ ਕਿੱਦਾਂ ਕੰਮ ਹੋਣ ਸਾਰੇ? ਕੀ ਕਰਾਂ ਰੱਬਾ, ਮੈਨੂੰ ਤਾਂ ਕੁਛ ਸਮਝ ਹੀ ਨਹੀਂ ਆਉਂਦੀ। ਚੱਲ, ਮਾਂ ਆਊਗੀ ਤੇ ਕੋਈ ਮਾਵਾਂ ਧੀਆਂ ਗੱਲਾਂ ਬਾਤਾਂ ਕਰਾਂਗੇ। ਚਲੋ।
ਓ ਗੱਲ ਸੁਣ ਮੇਰੀ, ਕਿੱਧਰ ਚੱਲਿਆ ਵਾਂ?
ਡੈਡੀ, ਨਾਨੀ ਨੂੰ ਲੈਣ ਚੱਲਿਆ।
ਹੈਂ?
ਨਾਨੀ ਆਉਣ ਡਈ, ਉਹਨਾਂ ਨੂੰ ਲੈਣ ਚੱਲਿਆ।
ਯਾਰ, ਉਹਨਾਂ ਦਾ ਦਿਮਾਗ ਨਹੀਂ ਕੰਮ ਕਰਦਾ? ਪਹਿਲੋਂ ਫੋਨ ਕਰਦੇ ਸੀ, ਘਰੋਂ ਜਾ ਕੇ ਲੈ ਆਉਂਦੇ, ਬੱਸੇ ਚੜ੍ਹਾ ਆਂਦੇ ਆ।
ਉਹ ਤੇ ਮੰਮੀ ਵੀ ਡਏ ਨੇ ਅੱਗੇ।
ਬੁੱਢਾ ਸਰੀਰ ਆ, ਰਾਹ 'ਚ ਕੋਈ ਅਟੈਕ ਹੋ ਗਿਆ, ਮੁੜ ਕੇ ਕਿੱਧਰ ਨੂੰ ਜਾਣਾ ਵਾ?
ਤੇ ਹੋਰ ਧੁੱਪ ਵੀ ਉੱਤੋਂ ਕਿੰਨੀ ਲੱਗੀ ਏ। ਆ ਗਿਆ ਬਸ ਮੈਂ।
ਹੈਂ?
ਆ ਗਿਆ, ਆ ਗਿਆ।
ਯਾਰ, ਤੈਨੂੰ ਕਿਤੇ ਕੰਮ ਘਲਾਉਣਾ ਸੀ।
ਦੱਸੋ।
ਹੈਂ? ਤੂੰ ਹੁਣ ਏਦਾਂ ਕਰ, ਪਹਿਲੋਂ ਲੈ ਆ ਮਾਤਾ ਨੂੰ, ਉੱਥੇ ਚੁਬਾਰੇ ਅੱਡੇ ਤੇ ਬੈਠੀ ਹੋਣੀ ਆ।
ਨਹੀਂ, ਹਜੇ ਪਹੁੰਚੇ ਤੇ ਨਹੀਂ ਇੱਥੇ, ਉਹਨਾਂ ਚੜ੍ਹਾਇਆ ਈ ਏ। ਮੈਂ
ਚੱਲ ਯਾਰ, ਬੱਸਾਂ ਝੱਟ ਆ ਜਾਂਦੀਆਂ ਵਾ।
ਪਹਿਲਾਂ ਜਾਨਾ, ਕੋਈ 5 ਮਿੰਟ ਖਲੋ ਵੀ ਜਾਵਾਂਗਾ, ਉਹਨਾਂ ਨੂੰ ਨਾ ਖਲੋਣਾ ਪਏਗਾ।
ਆਹੋ, ਇਹ ਤੇ ਗੱਲ ਹੈਗੀ ਆ।
ਆ ਗਿਆ ਬਸ, ਫਿਰ ਵੇਖ ਲੈਨੇ ਆਂ।
ਜਾ, ਜਾ, ਹੋ ਜਾ ਅਗਾਂਹ।
ਹੋਏਗਾ ਦੱਸ ਦਿਓ।
ਆਹੋ, ਆਣ ਕੇ ਦੱਸੀਂ ਫਿਰ ਮੈਨੂੰ।
ਕੋਈ ਨਹੀਂ, ਕੋਈ ਨਹੀਂ।
ਆਹੋ। ਉਹ ਤਰ੍ਹਾਂ ਨਾ ਗੱਲਾਂ ਬੜੀਆਂ ਕਰਦੇ ਆ, ਸਾਡੇ ਕੋਲ ਗੱਡੀਆਂ ਵਾ, ਸਾਡੇ ਕੋਲ ਆਹ ਵਾ, ਤੇ ਜਿਹੜੀ ਮਾਤਾ ਵਾ ਉਹ ਬੱਸਾਂ ਜੋਗੀ ਰਹਿ ਗਈ ਆ। ਹੱਦੂ ਲਾਹਨਤ ਇਹੋ ਜਿਹੇ ਕੰਮਾਂ ਦੀ ਯਾਰ।
ਆ ਲੈ ਡੋਲ, ਦੁੱਧ ਨਹੀਂ ਕਿਤੋਂ ਵੀ ਮਿਲਿਆ।
ਹਾਏ ਹਾਏ, ਤੇ ਮੁੰਡੇ ਨਿਆਣੇ ਨੇ ਕੀ ਪੀਣਾ ਵਾ? ਉਹਦਾ ਤਾਂ ਅੱਗੇ ਇੰਨਾ ਕੁ ਮੂੰਹ ਹੋ ਗਿਆ।
ਮੇਰੀ ਗੱਲ ਸੁਣ, ਕੀ ਕਰੀਏ ਹੁਣ? ਜਿਹਦੇ ਘਰ ਜਾਂਦੇ ਆ, ਮੈਂ ਕਿਹਾ ਚੱਲ ਦੁੱਧ ਦੇ ਦਿਓ 2-3 ਮਹੀਨੇ, ਤੇ ਮੱਝਾਂ ਸਾਡੀਆਂ ਸੂਣ ਵਾਲੀਆਂ ਵਾ। ਕਹਿੰਦੇ ਦੁੱਧ ਹੈ ਨਹੀਂਗਾ। ਦੁੱਧ ਕਿੱਥੋਂ ਹੋਣਾ? ਡੰਗਰ ਹੀ ਹੈ ਨਹੀਂ ਕਿਸੇ ਦੇ ਘਰ। ਨਿਆਣੇ ਸਾਰੇ ਚੱਲ ਗਏ ਬਾਹਰ ਦੇ ਮੁਲਕ।
ਦੱਸ ਹਾਂ, ਤੇ ਮੁੰਡਾ ਹੁਣ ਕੀ ਤੇ ਜੇ ਮੈਂ ਤੁਹਾਨੂੰ ਆਹਨੀ ਆ ਵੀ ਕੋਈ ਮੱਝ ਹੀ ਵੇਖ ਲਓ, ਮੁੰਡੇ ਦੇ ਭਾਵੇਂ ਥੱਲੇ ਪੈਰ ਸੜ ਜਾਣ।
ਪੱਠੇ ਪਾਉਣ ਵਾਲਾ ਘਰਾਂ 'ਚ ਰਹਿ ਨਹੀਂ ਗਿਆ ਕੋਈ। ਮੱਝ ਫਿਰ ਹੁਣ ਇਹ ਆ ਵੀ ਪੈਸੇ ਵੀ ਲੱਗਣੇ ਆ।
ਪੈਸਿਆਂ ਵੱਲ ਨਾ ਵੇਖੋ, ਕੋਈ ਹਿਸਾਬ ਦੀ ਲੈ ਲਓ। ਹੁਣ ਜੇ ਦੋ ਮੱਝਾਂ ਹੈਗੀਆਂ ਸੀ, ਉਹ ਹੁਣ ਸੂਣ ਵਾਲੀਆਂ ਵਾ ਤੇ ਉਹ ਦੁੱਧ ਦੇਣੋਂ ਹਟ ਗਈਆਂ ਵਾ, ਤੇ ਮੁੰਡਾ ਨਿਆਣਾ ਕੀ ਪੀਵੇ?
ਜਾਂ ਫਿਰ ਕੋਈ ਮਾੜੀ ਮੋਟੀ ਵੇਖ ਲਈਏ ਥੋੜੇ ਪੈਸਿਆਂ ਵਾਲੀ।
ਕੋਈ ਨਹੀਂ, ਕਰੋ ਪਤਾ ਤੁਸੀਂ।
ਹੈਂ?
ਏਦਾਂ ਟਾਈਮ ਲੰਘਦੇ ਜਾਣੇ ਆ।
35-40 ਹਜ਼ਾਰ ਵਾਲੀ ਵੇਖ ਲੈਨੇ ਆ, ਕੋਈ ਤੋਕੜ ਤਾਕੜ ਜਿਹੜੀ ਸਾਡਾ ਦੁੱਧ ਦਾ ਚਾਹ ਪਾਣੀ ਦਾ ਕੰਮ ਚਲਾ ਦੇ।
ਹੋਰ।
ਚੱਲ ਖਾਏ ਪੀਏਗਾ, ਥੋੜਾ ਤਗੜਾ ਹੋਊਗਾ, ਹੈਂ?
ਕਿਤੇ ਜਵਾਨ ਹੋ ਜਾਏਗਾ ਸਾਡਾ ਵੀ ਵਿਚਾਰਾ।
ਮੈਂ ਪੁੱਛਾਂ ਭਲਾ ਮਾਣੇ ਵਪਾਰੀ ਨੂੰ?
ਲਾਓ ਹੁਣ ਫੋਨ।
ਚੱਲ ਮੈਂ ਕਰਦਾ ਵਾਂ। ਹੈਲੋ, ਹਾਂ ਮਾਣੇ ਉਸਤਾਦ, ਕੀ ਹਾਲ ਆ? ਠੀਕ ਠਾਕ? ਓ ਯਾਰ, ਕੰਮ ਕਾਹਦਾ ਪੈਣਾ ਵਾ, ਮੱਝ ਯਾਰ ਚਾਹੀਦੀ ਇੱਕ, ਦੁੱਧ ਹੈ ਨਹੀਂ ਹੁਣ ਘਰ। ਹਾਂ, ਬਸ ਕੋਈ ਲੱਭ ਦੇ ਦਰਮਿਆਨੀ ਜਿਹੀ ਆ, 35-40 ਹਜ਼ਾਰ ਦੀ। ਚੱਲ ਫੜ ਫੜਾ ਕੇ ਲੈ ਲਾਂਗੇ।
2-4 ਮਹੀਨੇ ਵੀ ਦੁੱਧ ਦੇ ਗਈ।
ਚੱਲ ਦੱਸੀਂ ਮੈਨੂੰ ਫਿਰ, ਹੈਂ?
ਤੁਰ ਪੈਣਾ ਸਾਡਾ।
ਦੱਸੀਂ ਫਿਰ। ਚੰਗਾ।
ਕੀ ਆਂਹਦਾ?
ਆਂਹਦਾ ਮੈਂ ਪਤਾ ਕਰਕੇ ਦੱਸਦਾ ਵਾਂ ਤੈਨੂੰ। ਪਰ ਇਹ ਆ ਵੀ ਹੁਣ 35-40 ਹਜ਼ਾਰ ਵੀ ਕਿੱਥੋਂ ਆਊਗਾ?
ਉਹ ਕੁਛ ਨਹੀਂ ਹੁੰਦਾ, ਦੋਧੀ ਕੋਲ ਲੈ ਲਾਂਗੇ ਥੋੜੇ ਜਿਹੇ ਪੈਸੇ ਤੇ ਕੁਛ ਕੋਲੋਂ ਪਾ ਲਾਂਗੇ। ਆਪੇ ਦੁੱਧ ਜਾਊਗਾ, ਮੱਝਾਂ ਜਦੋਂ ਦੇਣ ਡਹਿ ਪਈਆਂ ਦੁੱਧ ਤੇ ਆਪੇ ਪੈਸੇ ਲੱਥ ਜਾਣੇ।
10, 12, 15 ਹਜ਼ਾਰ ਤੇ ਹੈਗਾ ਮੇਰੇ ਕੋਲ।
ਆਹੋ, ਤੇ ਕੋਈ ਗੱਲ ਨਹੀਂ।
ਨਾ ਹੋਊ ਨਾ ਤਾਂ ਫਿਰ ਉਹ ਮੈਨੂੰ ਆਪਣੇ ਕਾਂਟੇ ਦੇ ਦੀਂ।
ਚਲੋ ਕੋਈ ਨਹੀਂ, ਲੈ ਜਾਓ।
ਤੇ ਕੋਈ ਦੋਧੀ ਕੋਲ ਲੈ ਕੇ ਤੇ ਕਰ ਕਰਾ ਕੇ ਤੇ ਮੱਝ ਲੈ ਆਈਏ।
ਚਲੋ ਕੋਈ ਨਹੀਂ।
ਹੈਂ?
ਕੋਈ ਨਹੀਂ, ਫਿਰ ਕੀ ਆ, ਜੇ ਘਰ ਦੁੱਧ ਹੀ ਨਾ ਹੋਇਆ ਤੇ ਫਾਇਦਾ ਕੀ? 20 ਥਾਈਂ ਚੀਜ਼ ਵਰਤ ਲਈ ਦੀ।
ਉਹਨੂੰ ਛਡਾ ਲਾਂਗੇ ਫਿਰ।
ਕੋਈ ਨਹੀਂ, ਛੁੱਟ ਜਾਣਗੇ, ਇਹਨਾਂ ਕੰਮਾਂ ਨੂੰ ਤਾਂ ਚੀਜ਼ਾਂ ਹੁੰਦੀਆਂ ਨੇ।
ਚੱਲ ਆਉਂਦਾ ਫੋਨ ਫਿਰ ਮੈਂ ਜਾਨਾ, ਕਰ ਲਾ ਤੂੰ ਆਪਣਾ ਕੰਮ ਕਰ।
ਆ ਮੁੰਡੇ ਨੂੰ ਅੰਦਰ ਲੈ ਜਾਓ, ਫਿਰ ਮੈਂ ਮਾਰ ਲਾਂ।
ਆਹੋ, ਆ ਅੰਦਰ ਚੱਲੀਏ ਪੁੱਤ, ਆ ਜਾ।
ਇਹ ਫੋਨ ਕਿਹਦਾ ਆ ਗਿਆ? ਲੈ, ਵਪਾਰੀ ਦਾ ਫੋਨ ਆ ਗਿਆ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਵਪਾਰੀ ਸਾਹਿਬ। ਹਾਂਜੀ ਹਾਂਜੀ, ਠੀਕ ਠਾਕ, ਵਧੀਆ। ਹਾਂਜੀ ਹਾਂਜੀ, ਠੀਕ ਆ, ਠੀਕ ਆ। ਹਾਂਜੀ ਹਾਂਜੀ, ਮੱਝ ਤੇ ਮੈਂ ਵੇਚਣੀ, ਤੁਹਾਨੂੰ ਦੱਸਿਆ ਸੀਗਾ ਮੈਂ। ਠੀਕ ਆ, ਠੀਕ ਆ। ਪਰ ਏਦਾਂ ਵਾ ਨਾ, ਵੇਚਣੀ ਤੇ ਹੈਗੀ ਆ, ਪਰ ਮੈਂ ਤੁਹਾਨੂੰ ਜਿਹੜਾ ਰੇਟ ਦੱਸਿਆ ਸੀਗਾ, ਕਿਉਂਕਿ ਮੈਂ ਏਦਾਂ ਨਹੀਂ ਗੀ ਵੇਚਣੀ ਵੀ ਏਦਾਂ ਹੀ ਵੇਚਦਾ। ਮੱਝ ਤੁਹਾਨੂੰ ਪਤਾ ਵਧੀਆ ਦੁੱਧ ਦਿੰਦੀ ਆ, ਹਨਾ? ਹਾਂਜੀ ਹਾਂਜੀ। ਨਹੀਂ ਨਹੀਂ, ਫਿਰ ਤੁਸੀਂ ਏਦਾਂ ਕਰਿਓ, ਫਿਰ ਤੁਸੀਂ ਨਾ, ਨਹੀਂ, ਹਲੇ ਨਾ ਆਇਓ ਬੰਦਾ ਲੈ ਕੇ, ਤੁਸੀਂ ਰੁਕ ਜਾਓ, ਮੈਨੂੰ ਘਰੇ ਪੁੱਛ ਲੈਣ ਦਿਓ, ਮਾੜਾ ਜਿਹਾ ਸਲਾਹ ਕਰ ਲੈਣ ਦਿਓ ਘਰ, ਤੇ ਫਿਰ ਮੈਂ ਤੁਹਾਨੂੰ ਦੱਸਦਾ ਵਾਂ। ਹਾਂਜੀ, ਕੋਈ ਨਹੀਂ, ਮੈਂ ਫੋਨ ਕਰੂੰਗਾ ਫੇਰ ਹੀ, ਹਲੇ ਨਾ ਆਇਓ, ਹਨਾ? ਠੀਕ ਆ, ਠੀਕ ਆ ਜੀ।
ਤੁਸੀਂ ਸਨੀ ਕੀ ਕਰਨ ਡਏ ਬਾਹਰ ਧੁੱਪੇ ਇੰਨੀ ਗਰਮੀ 'ਚ?
ਉਹ ਕੁਛ ਨਹੀਂ ਸਰਨ, ਉਹ ਫੋਨ ਆਉਣ ਡਿਆ ਸੀਗਾ ਉਹਦਾ ਵਪਾਰੀ ਦਾ, ਮੱਝ ਵੱਲੋਂ, ਨਹੀਂ ਕਿਹਾ ਮੈਂ ਵੇਚਣੀ।
ਹਾਏ ਹਾਏ, ਦੁੱਧ ਵੀ ਬੜਾ ਦਿੰਦੀ ਆ ਮੱਝ, ਵੇਚਣ ਨੂੰ ਜੀ ਨਹੀਂ ਕਰਨ ਡਿਆ।
ਆਹੋ, ਜੀ ਤੇ ਨਹੀਂ ਕਰਨ ਡਿਆ ਹੁਣ, ਪਰ ਕੀ ਕਰਨਾ ਫਿਰ, ਥੋੜ੍ਹੀ ਲੋੜ ਵਾ ਪੈਸਿਆਂ ਦੀ, ਫਿਰ ਲੈ ਲਾਂਗੇ, ਕੋਈ ਨਹੀਂ। ਤੇ ਮੈਂ ਕਹਿੰਦਾ ਵੇਚ
ਚੱਲ, ਗੱਲ ਤਾਂ ਤੁਹਾਡੀ ਸਹੀ ਆ।
ਤੇ ਉਹ ਮੈਨੂੰ ਕਹਿਣ ਡਿਆ ਸੀਗਾ ਵੀ ਮੈਂ ਆਵਾਂ ਬੰਦਾ ਲੈ ਕੇ, ਤੇ ਮੈਂ ਕਿਹਾ ਚੱਲ ਮੈਂ ਘਰ ਪੁੱਛ ਕੇ ਦੱਸਦਾ ਵਾਂ, ਤੇ ਕੀ ਕਵਾਂ ਫਿਰ ਉਹਨੂੰ ਮੈਂ?
ਚੱਲ ਵੇਖ ਲਓ ਫਿਰ, ਹੁਣ ਘਰ ਪੈਸਿਆਂ ਦੀ ਵੀ ਲੋੜ ਵਾ, ਤੰਗੀ ਵੀ ਬਥੇਰੀ ਆ। ਚੱਲ ਕੋਈ ਗੱਲ ਨਹੀਂ, ਮੁੜ ਕੇ ਜੇ ਫੇਰ ਨਾ ਹੋਊਗਾ, ਹੱਥ ਸੌਖਾ ਹੋਊਗਾ ਤੇ ਫੇਰ।
ਆਹੋ, ਫੇਰ ਲੈ ਲਾਂਗੇ, ਕੋਈ ਨਹੀਂ। ਕਰਾਂ ਫਿਰ ਮੈਂ ਫੋਨ ਕਰਦਾ ਉਹਨੂੰ?
ਚੱਲ ਕਰ ਲਓ ਫਿਰ ਤੁਸੀਂ ਫੋਨ।
ਹਾਂਜੀ ਹਾਂਜੀ, ਮੈਂ ਕਿਹਾ ਮੈਂ ਕੀਤੀ ਆ ਘਰ ਗੱਲ, ਤੇ ਆ ਜਾਓ ਫਿਰ ਤੁਸੀਂ, ਲੈ ਆਇਓ ਬੰਦਾ ਨਾਲ, ਕੋਈ ਨਹੀਂ। ਠੀਕ ਆ। ਤੇ ਕਿਉਂ, ਤੁਸੀਂ ਨਹੀਂ ਆਉਣਾ ਨਾਲ? ਤੇ ਉਹਨੂੰ ਫਿਰ ਇਕੱਲੇ ਨੂੰ ਕਿੱਦਾਂ ਪਤਾ ਲੱਗੂਗਾ ਯਾਰ? ਠੀਕ ਆ, ਠੀਕ ਆ। ਆਹੋ, ਚੱਲ ਦੇ ਦਿਓ, ਐਡਰੈਸ ਦੇ ਦਿਓ, ਬਾਕੀ ਨੰਬਰ ਭਾਵੇਂ ਮੇਰਾ ਦੇ ਦਿਓ ਉਹਨੂੰ। ਤੇ ਏਦਾਂ ਵਾ ਵੀ ਫਿਰ ਘੰਟੇ ਕੁ ਤੱਕ ਪਹੁੰਚ ਜੂਗਾ। ਚਲੋ ਠੀਕ ਆ, ਕੋਈ ਨਹੀਂ, ਮੈਂ ਇੱਥੇ ਹੀ ਆ, ਘਰੇ ਹੀ ਆ ਮੈਂ, ਫਿਰ ਭੇਜ ਦਿਓ, ਕੋਈ ਨਹੀਂ। ਠੀਕ ਆ। ਲੈ, ਘੰਟੇ ਕੁ ਤੱਕ ਕਹਿਣ ਡਿਆ, ਭੇਜ ਦਿੰਦਾ ਵਾਂ। ਚਲੋ ਉਡੀਕ ਲੈਂਦੇ ਆ ਫਿਰ।
ਮੇਰੀ ਗੱਲ ਸੁਣ।
ਹਾਂਜੀ।
ਉਹਦਾ ਆ ਗਿਆ ਫੋਨ।
ਕੀ ਆਂਹਦਾ?
ਮਾਣੇ ਦਾ। ਹਾਂ। ਉਹਨੇ ਦੱਸਿਆ ਕਿ ਮੈਨੂੰ ਥਾਂ ਟਿਕਾਣਾ, ਆਂਹਦਾ ਜਾ ਕੇ ਤੇ ਮੱਝ ਵੇਖ ਆ।
ਤੇ ਕੋਈ ਗੱਲ ਨਹੀਂ, ਚੱਲ ਜਾਓ ਤੇ ਉਹਨੂੰ ਨਾਲ ਲੈ ਕੇ ਜਾਇਓ ਸਗੋਂ।
ਉਹ ਕੋਈ ਨਹੀਂ, ਅਜੇ ਮੈਂ ਵੇਖਣ ਹੀ ਜਾਣਾ ਵਾ। ਹਾਂ। ਰੇਟ ਰਾਟ ਦਾ ਪਤਾ ਲੱਗ ਜੇ, ਫਿਰ ਵੇਖ ਲਾਂਗੇ ਜਿੱਦਾਂ ਹੋਊ।
ਚਲੋ ਫਿਰ ਜਾਓ ਤੁਸੀਂ।
ਹੈ ਓਦਾਂ ਜਰਾ ਕੁ ਦੂਰ ਵਾ। ਹਾਂ। ਤੇ ਮੈਨੂੰ ਘੜੀ ਲੱਗ ਜਾਣੀ ਆ।
ਤੇ ਜਿਹੜੇ ਕੋਲ ਪੈਸੇ ਫਿਰ ਵੀ ਲੈ ਜਾਓ ਕਿਤੇ, ਜੇ ਕੀ ਪਤਾ ਹੁੰਦਾ ਸਾਈ ਸੂਈ ਦੀ ਗੱਲ ਬਣ
ਜੇ ਚੰਗੀ ਲੱਗੂ ਤੇ ਮੈਂ ਸਾਈ ਦੇ ਆਉਣੀ ਆ।
ਆ ਤੇ ਉਹਨੂੰ ਫੋਨ ਕਰ ਲਿਓ, ਫਿਰ ਵੀ ਥੋੜ੍ਹਾ ਬਹੁਤਾ ਘੱਟ ਵੱਧ ਕਰਾ ਦੂਗਾ।
ਉਹ ਚੱਲ, ਜੇ ਡੰਗਰ ਠੀਕ ਠਾਕ ਲੱਭ ਜੇ, ਘੱਟ ਵੱਧ ਨਾ ਤੇ ਬਾਅਦ ਚ ਵੇਖੀ ਜਾਊ। ਚੰਗਾ ਫਿਰ ਮੈਂ ਚੱਲਿਆ ਈ ਹਾਂ।
ਜਾਓ, ਜਾਓ ਫਿਰ।
ਮੁੰਡੇ ਦਾ ਧਿਆਨ ਰੱਖੀਂ।
ਹਾਂ, ਮੈਂ ਮੁੰਡੇ ਦਾ ਧਿਆਨ ਹੀ ਰੱਖਾਂਗੀ।
ਵੇਖ ਕਿਆ ਜਾਮਨੂੰ ਲਾਹ ਕੇ ਲਿਆਏ ਨੇ, ਮੁੰਡੇ ਨੂੰ ਦਿੰਨੀ ਆ ਚੁੱਕ ਕੇ ਦੋ ਚਾਰ। ਹਾਏ, ਜਦੋਂ ਕਿਤੇ ਜਾਮਨੂੰ ਲਿਆਉਣੇ ਤੇ ਕਿਤੇ ਨਵ ਨੇ ਖੁਸ਼ ਹੋਣਾ ਤੇ ਰੋਟੀ ਨਾ ਖਾਣੀ, ਜਾਮਨੂੰ ਹੀ ਖਾਈ ਜਾਣੇ। ਤੇ ਮੈਂ ਆਖਣਾ, "ਪੁੱਤ, ਰੋਟੀ ਖਾ ਲਾ।" ਆਖਣਾ, "ਨਹੀਂ ਮੰਮੀ, ਮੈਨੂੰ ਜਾਮਨੂੰ ਬੜੇ ਪਸੰਦ ਨੇ।" ਦੁੱਖ ਤਾਂ ਬੜਾ ਹੁੰਦਾ, ਪਰ ਕਰੀਏ ਕੀ ਹੁਣ, ਵਾਹ ਨਹੀਂ ਜਾਂਦੀ ਹੈਗੀ।
ਉੱਤਰ ਜਾਓ ਹਾਂ, ਇੱਥੇ ਚੜ੍ਹਾਈ ਜੀ ਏ।
ਮੈਂ ਤੇ ਤੈਨੂੰ ਉਡੀਕ ਉਡੀਕ ਖਪ ਗਈ। ਤੂੰ ਤੇ ਆਵੇਂ ਹੀ ਨਾ, ਆਵੇਂ ਹੀ ਨਾ। ਮੈਂ ਆਖਾਂ, ਹਾਏ ਖੌਰੇ ਕੀ ਹੋਇਆ ਜਿਹੜਾ ਮੁੰਡਾ ਆਇਆ ਹੀ ਨਹੀਂ।
ਉਹ ਨਾਨੀ, ਜਦੋਂ ਫੋਨ ਆਇਆ ਮੈਂ ਤੇ ਉਸੇ ਵੇਲੇ ਤੁਰ ਪਿਆ। ਮੈਂ ਉਰਲੇ ਬੰਨੇ ਤੁਹਾਨੂੰ ਉਡੀਕਦਾ ਰਿਹਾ, ਤੁਸੀਂ ਪਿਛਲੇ ਅੱਡੇ ਤੇ ਉਤਰ ਗਏ ਹੋ, ਉਹਦੇ ਕਰਕੇ ਟਾਈਮ ਲੱਗ ਗਿਆ। ਚਲੋ ਕੋਈ ਨਹੀਂ, ਪਾਣੀ ਪੀਣੀ ਪੀਓ ਆਣ ਕੇ।
ਨਾ, ਮੈਂ ਬੜੀ ਪਰੇਸ਼ਾਨ ਹੋਈ।
ਆ ਜਾਓ ਮੰਮੀ।
ਆ ਗਈ। ਪਿੰਦਰ ਪੁੱਤ, ਆ ਜਾ, ਇੱਧਰ ਹੀ ਆ ਮੈਂ। ਲੈ ਆਵਾਂ?
ਹਾਂਜੀ, ਹਾਂਜੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ?
ਠੀਕ ਠਾਕ, ਮੇਰਾ ਜੀ ਬੜਾ ਕਰਦਾ ਸੀ ਤੈਨੂੰ ਮਿਲਣ ਨੂੰ।
ਚੱਲ ਚੰਗਾ ਕੀਤਾ, ਮੇਰਾ ਵੀ ਨਹੀਂ ਜੀ ਲੱਗਣ ਡਿਆ। ਆ ਜਾਓ, ਬੈਠੋ, ਮੈਂ ਪਾਣੀ ਲਿਆਵਾਂ।
ਕੋਈ ਨਹੀਂ, ਤੁਸੀਂ ਕਰੋ ਗੱਲਾਂ ਬਾਤਾਂ, ਮੈਂ ਲਿਆਉਣਾ ਪਾਣੀ।
ਚੱਲ ਠੀਕ ਆ ਪੁੱਤ, ਲੈ ਆ ਫਿਰ। ਹੋਰ ਸੁਣਾਓ?
ਹੋਰ ਸਭ ਠੀਕ ਠਾਕ, ਤੂੰ ਮੈਨੂੰ ਆਪਣੀ ਸੁਣਾ।
ਮੇਰੀ ਵੀ ਬਸ ਏਦਾਂ ਹੀ ਆ ਕਿ ਮੇਰਾ ਕਾਹਦਾ ਹਾਲ ਵਾ, ਮੇਰਾ ਤੇ ਹਾਲ ਹੁਣ ਕੁਛ ਵੀ ਨਹੀਂ ਰਿਹਾ, ਤੁਹਾਨੂੰ ਪਤਾ ਹੀ ਆ ਨਾ ਸਾਰਾ।
ਪਤਾ ਤੇ ਹੈ ਵੀ ਆ ਤੇ ਮੈਨੂੰ ਨਹੀਂ ਵੀ ਪੂਰਾ ਪਤਾ। ਤੂੰ ਤੇ ਮੇਰੇ ਨਾਲ ਗੱਲ ਹੀ ਨਹੀਂ ਕੋਈ ਕਰਦੀ, ਮੈਂ ਆਵਾਂ ਤੇ।
ਚੱਲ ਕੋਈ ਨਹੀਂ, ਪਾਣੀ ਪੀਓ, ਬਾਅਦ ਚ ਕਰਨੇ ਆ ਗੱਲਾਂ।
ਆ ਲਓ। ਤੁਹਾਡੇ ਲਈ ਮੰਮੀ?
ਨਹੀਂ ਪੁੱਤ, ਮੈਂ ਨਹੀਂ ਪੀਣਾ। ਮੰਮੀ, ਮੈਨੂੰ ਇੱਕ ਗੱਲ ਦੱਸੋ, ਜਦੋਂ ਨਹੀਂ ਉਦੋਂ ਤੁਸੀਂ ਬੱਸੇ ਚੜ੍ਹ ਕੇ ਆ ਜਾਂਦੇ ਜੇ ਨਾ, ਇਹਨਾਂ ਨੂੰ ਕੀ ਗੱਲ ਵਾ? ਇਹਨਾਂ ਨੂੰ ਸਾਰੇ ਕੰਮ ਅੱਜ ਹੀ ਹੋਣੇ ਸੀਗੇ?
ਨਹੀਂ, ਉਹਨਾਂ ਦਾ ਵੇਹਲ ਨਹੀਂ ਤੇ ਮੇਰਾ ਫਿਰ ਜੀ ਕਰਦਾ ਰਹਿੰਦਾ ਤੈਨੂੰ ਮਿਲਣ ਨੂੰ।
ਚੱਲ ਉਹ ਤੇ ਗੱਲ ਠੀਕ ਆ ਵੀ ਜੀ ਕਰਦਾ ਸੀ ਮਿਲਣ ਨੂੰ। ਤੁਸੀਂ ਮੈਨੂੰ ਫੋਨ ਕਰ ਲੈਂਦੇ ਤੇ ਮੈਂ ਪਿੰਦਰ ਨੂੰ ਘਲਾ ਦਿੰਦੀ, ਆਪੇ ਜਾ ਕੇ ਲੈ ਆਉਂਦਾ ਮੋਟਰਸਾਈਕਲ ਤੇ। ਨਾ ਬੱਸ ਤੇ ਚੜ੍ਹਦਿਆਂ ਉਤਰਦਿਆਂ ਸੱਟ ਪਿੱਟ ਲੱਗ ਗਈ ਤੇ ਫਿਰ ਕਿੱਧਰ ਨੂੰ ਜਾਣਾ ਵਾ?
ਚਲੋ ਖਰੇ ਮਹਾਰਾਜ ਨਾ ਹੀ ਲਾਵੇ।
ਚੱਲ ਨਾ ਲਾਵੇ, ਉਹ ਤੇ ਮੈਂ ਕਹਿੰਨੀ ਆ, ਪਰ ਸਰੀਰ ਵੇਖਾਂ ਹੁਣ ਕਿੱਦਾਂ ਹੋਇਆ ਤੁਹਾਡਾ। ਤੇ ਆਹ ਜਿਹੜੀਆਂ ਮੇਰੀਆਂ ਭਰਜਾਈਆਂ ਵਾ ਨਾ, ਵੱਧ ਤੋਂ ਵੱਧ ਵਾ ਦੋਵੇਂ, ਹੈਂ, ਇਹਨਾਂ ਨੂੰ ਅਕਲ ਨਹੀਂ ਗੀ ਆਉਂਦੀ?
ਬਥੇਰੀਆਂ ਨੇ।
ਉਹੋ ਤੇ ਗੱਲ ਵਾ, ਮੈਨੂੰ ਤੇ ਗੁੱਸਾ ਚੜ੍ਹ ਚੜ੍ਹ ਜਾਂਦਾ ਇਹਨਾਂ ਦੋਵਾਂ ਤੇ।
ਚੱਲ ਤੂੰ ਗੱਲ ਛੱਡ, ਮੈਨੂੰ ਗੱਲ ਦੱਸ ਵੀ ਕਿਹੜੀ ਗੱਲੋਂ ਹੋਈ ਆ, ਕੁੜੀ ਮਰੀ ਐ?
ਕੀ ਦੱਸਾਂ ਮੈਂ ਔਂਤਰਾ, ਦੱਸਣ ਨੂੰ ਤੇ ਜੀ ਨਹੀਂ ਕਰਦਾ। ਤੁਹਾਨੂੰ ਪਤਾ ਹੀ ਆ ਸਹੁਰੇ ਮਾੜੇ ਪੈ ਗਏ ਸੀਗੇ ਕਿੱਦਾਂ, ਹੈਂ? ਉਹਦਾ ਤੇ ਵਿਚਾਰੀ ਦਾ ਜੀਣਾ ਹੀ ਹਰਾਮ ਹੋ ਗਿਆ ਸੀਗਾ। ਜਿਹੜਾ ਨਹੀਂ ਕੋਈ ਉਹ ਉਹਨੂੰ ਮਿਹਣਾ ਮਾਰ ਦਿੰਦਾ ਸੀਗਾ ਵੀ ਜੇ ਚੰਗੀ ਹੁੰਦੀ ਤੇ ਵਸਦੀ ਨਾ, ਜੇ ਚੰਗੀ ਹੁੰਦੀ ਤੇ ਵਸਦੀ ਨਾ। ਆਹੋ ਹੀ ਗੱਲਾਂ ਔਂਤਰੀਆਂ ਸੋਚ ਸੋਚ ਕੇ ਨਾ ਤੇ ਪਤਾ ਨਹੀਂ ਉਹਨੇ ਨਾ ਜ਼ਹਿਰ ਖਾ ਲਿਆ।
ਇਹ ਤੇਰੇ ਘਰ ਹੀ ਖਾ ਲਿਆ?
ਇੱਥੇ ਹੀ ਖਾਧਾ ਕਿ ਕੀ ਕਰਾਂ ਮੈਂ, ਐਡਾ ਵੱਡਾ ਦੁੱਖ ਲਾਈ ਹੈ ਨਾ ਕੁੜੀ ਵੀ ਗੱਲ ਹੀ ਨਹੀਂ ਕਰਨ ਵਾਲੀ।
ਜੇ ਕਿਸੇ ਨੂੰ ਪਤਾ ਲੱਗ ਜਾਂਦਾ ਤੇ ਤੈਨੂੰ ਤੇ ਲੋਕਾਂ ਜੇਲ੍ਹ ਚੋਂ ਨਹੀਂ ਸੀ ਧੀਏ ਨਿਕਲਣ ਦੇਣਾ।
ਉਹੋ ਤੇ ਗੱਲ ਵਾ, ਇਹਦੇ ਪਿਓ ਨੂੰ ਤੇ ਇਹਦੇ ਭਰਾ ਨੂੰ ਪਤਾ ਸੀਗਾ, ਇਹਨਾਂ ਤੇ ਛੇਤੀ ਛੇਤੀ ਕੰਮ ਨਿਬੇੜਿਆ ਮੁੜ ਕੇ। ਕੀ ਕਰਨਾ ਸੀ ਫਿਰ?
ਕੀ ਕਰਨਾ ਸੀ?
ਹਾਂ, ਮੈਂ ਤੇ ਉਸੇ ਵੇਲੇ ਨੂੰ ਪਛਤਾਉਣੀ ਆ ਵੀ ਮੈਂ ਰਾਖੀ ਰੱਖਦੀ ਇਹਦੀ, ਇਹਦੇ ਮਗਰ ਮਗਰ ਫਿਰਦੀ, ਆਪੇ ਨਾ ਕੁਛ ਕਰਦੀ। ਪਤਾ ਨਹੀਂ ਕੀ ਦਿਲ ਵਿੱਚ ਗੱਲ ਆਈ ਵੀ ਜਿਹੜਾ ਚੁੱਕ ਕੇ ਜ਼ਹਿਰ ਪੀ ਲਿਆ ਦਵਾ ਦਵ ਇਹਨੇ।
ਉਹ ਔਂਤਰੇ ਮੁੜ ਕੇ ਆਏ ਕਿ ਨਾ?
ਉਹਨਾਂ ਕੀ ਕਰਨ ਆਉਣਾ ਵਾ, ਉਹਨੇ ਤੇ ਦੂਜਾ ਵਿਆਹ ਕਰਾ ਲਿਆ ਵਾ।
ਕਰਾ ਵੀ ਲਿਆ?
ਹੋਰ, ਬਾਹਰ ਵਾ ਨਖੱਤਾ ਕੇ ਉੱਥੇ ਵਿਆਹ ਕਰਾ ਕੇ ਤੇ ਬੈਠਾ ਜੀ। ਮੈਂ ਤੇ ਕਹਿੰਨੀ ਕਿਤੇ ਮੇਰੇ ਲਾਗੇ ਹੋਵੇ ਨਾ, ਇਹਨਾਂ ਨੂੰ ਦੱਸਾਂ ਮਾਂ ਪੁੱਤਾਂ ਨੂੰ ਚੱਜ ਨਾਲ ਮੈਂ, ਜਿੰਨਾ ਮੈਨੂੰ ਧੱਪ ਚੜ੍ਹਦਾ ਵਾ।
ਐਡੀ ਜਵਾਨ ਸਾਡੀ ਧੀ, ਐਨੀ ਅਕਲ ਵਾਲੀ ਤੇ ਐਵੇਂ ਹੀ ਗਈ।
ਭੰਗ ਦੇ ਭਾੜੇ ਗਈ ਕਿ।
ਭੰਗ ਦੇ ਭਾੜੇ ਗਈ।
ਉਹੋ ਤੇ ਮੈਂ ਕਹਿਣ ਡਈ ਆ ਵੀ ਏਡਾ ਸੋਹਣਾ ਧੀ ਪੁੱਤ ਹੋਵੇ, ਕਿੱਦਾਂ ਕਿਤੇ ਤੁਰੀ ਫਿਰਦੀ ਵਿਹੜੇ 'ਚ ਕਿੱਡੀ ਸੋਹਣੀ ਲੱਗਦੀ ਹੁੰਦੀ ਸੀ, ਹੈਂ? ਤੇ ਵੇਖ ਲਓ, ਕੋਈ ਪਤਾ ਹੁੰਦਾ ਲਿਖਤਾਂ ਦਾ ਵੀ ਕੀ ਲਿਖਤਾਂ ਹੀ ਮਾੜੀਆਂ ਔਂਤਰੀਆਂ ਲਿਖ ਛੱਡੀਆਂ ਰੱਬ ਨੇ ਉਹਦੀਆਂ। ਹਾਂ। ਮੰਮੀ, ਇੱਕ ਗੱਲ ਦਾ ਬੜਾ ਪਛਤਾਵਾ ਮੈਨੂੰ।
ਹਾਂ।
ਜਿੱਦਣ ਏਦਾਂ ਹੋਈ ਆ ਨਾ, ਓਦਣ ਮੇਰੇ ਲਾਗੇ ਆਈ ਸੀਗੀ। ਅੱਛਾ। ਤੇ ਐਵੇਂ ਗੱਲਾਂ ਬਾਤਾਂ ਵਿੱਚ ਹੀ ਲੜ ਪਈ ਮੇਰੇ ਨਾਲ। ਤੇ ਮੈਂ ਹੀ ਖਿਝੀ ਨੇ ਕਹਿ ਤਾ ਵੀ ਜਾ ਮਰ ਜਾ ਜਾ ਕੇ। ਤੇ ਓਦਣ ਹੀ ਗਈ ਨੇ ਹੁੱਤ ਨਹੀਂ ਸਹੀ ਤੇ ਜਾ ਕੇ ਦਵਾਈ ਮੂੰਹ ਨੂੰ ਲਾ ਲਈ। ਹੈਂ?
ਤੁਹਾਡੇ ਵਾਰੇ ਹੀ ਤੁਹਾਨੂੰ ਆ ਗੁੱਸੇ ਵੀ ਹੋ ਲੈਣਾ, ਝਿੜਕ ਵੀ ਲੈਣਾ। ਫੇਰ ਉਹੋ ਜਿਹੀਆਂ ਜੇ ਉਹੋ ਜਿਹੀਆਂ। ਹੁਣ ਤੇ ਨਿਆਣੇ ਨੇ ਕੱਖਾਂ 'ਚ ਵੇਟੇ।
ਉਹੋ ਤੇ ਗੱਲ ਵਾ। ਤੇ ਮੈਂ ਤੇ ਪਛਤਾਉਂਦੀ ਆ ਵੇਲੇ ਨੂੰ ਵੀ ਕਿਹੜੇ ਵੇਲੇ ਮੇਰੀ ਜ਼ੁਬਾਨ ਚੋਂ ਗੱਲ ਨਿਕਲ ਗਈ। ਮੈਂ ਨਾ ਹੀ ਕਹਿੰਦੀ ਤੇ ਮੇਰੀ ਧੀ ਬਚੀ ਰਹਿੰਦੀ। ਪਰ ਕੀ ਕਰਨਾ ਹੁਣ?
ਹੁਣ ਨਹੀਂ ਨਿਆਣੇ ਜਰਦੇ ਗੱਲ।
ਨਹੀਂ ਜਰਦੇ, ਵਾਕਿਆ ਗੱਲ ਮੰਨਣ ਵਾਲੀ ਆ। ਉਹ ਵੇਲਾ ਹੱਥ ਨਹੀਂ ਨਾ ਆਉਂਦਾ ਹੁਣ ਮੇਰੇ।
ਵੇਲਾ ਨਹੀਂ ਉਹ ਹੱਥ ਆਉਂਦਾ ਤੇ ਨਾ ਆਉਣਾ ਹੀ ਆ ਹੁਣ। ਹੁਣ ਤੂੰ ਖਪਿਆ ਨਾ ਇੰਨਾ ਕਰ।
ਕੀ ਕਰਾਂ ਫਿਰ? ਐਡੀ ਸੋਹਣੀ ਮੇਰੀ ਧੀ ਸੀ, ਕਿਤੇ ਮੇਰੇ ਤੋਂ ਬਿਨਾਂ ਤੇ ਘੜੀ ਨਹੀਂ ਸੀ ਕੱਢਦੀ। ਹੈਂ? ਅੱਗੇ ਪਿੱਛੇ ਫਿਰਦੀ ਰਹਿਣਾ ਉਹਨੇ, ਮੰਮੀ ਏਦਾਂ ਕਰ ਲਈਏ, ਮੰਮੀ ਏਦਾਂ ਕਰ ਲਈਏ। ਤੁਹਾਡੇ ਆਇਆਂ ਦਾ ਕਿੱਦਾਂ ਚਾਅ ਕਰਦੀ ਹੁੰਦੀ ਸੀ, ਮੇਰੀ ਨਾਨੀ ਆਈ, ਭੱਜ ਕੇ ਮਿਲਣਾ ਗਾਂਹ ਹੋ ਕੇ।
ਭੱਜ ਕੇ।
ਹੈਂ? ਤੇ ਹੁਣ ਉਹ ਗੱਲਾਂ ਭੁੱਲਦੀਆਂ?
ਜੱਫੀ ਪਾ ਕੇ ਮਿਲਣਾ।
ਹਾਂ।
ਮੈਨੂੰ ਤਾਂ ਆਪ ਨਹੀਂ ਭੁੱਲਦੀ, ਮੇਰੀ ਅੱਖ ਅੱਗੇ ਓਦਾਂ ਹੀ ਫਿਰਦੀ ਐ।
ਉਹੋ ਤੇ ਗੱਲ ਵਾ, ਕੀ ਕਰਨਾ ਫਿਰ? ਏਦਾਂ ਕਰੋ ਤੁਸੀਂ, ਤੁਸੀਂ ਉੱਪਰ ਹੋ ਕੇ ਬਹੋ ਤੇ ਮੈਂ ਚਾਹ ਬਣਾ ਕੇ ਲਿਆਵਾਂ ਘੁੱਟ।
ਚੱਲ ਬਣ ਜਾਂਦੀ ਆ ਚਾਹ, ਗੱਲਾਂ ਬਾਤਾਂ ਤੇ ਕਰੀਏ। ਹਾਂ।
ਚੱਲ ਕੋਈ ਨਹੀਂ, ਹੁਣ ਰਹਿਣਾ ਵਾ ਤੁਸੀਂ, ਹੁਣ ਗੱਲਾਂ ਬਾਤਾਂ ਹੀ ਕਰਨੀਆਂ ਵਾ। ਤੇ ਤੁਸੀਂ ਤਾਂਹ ਹੋ, ਮੈਂ ਚਾਹ ਲਿਆਵਾਂ।
ਨਹੀਂ।
ਥੱਕੇ ਆਏ ਜੇ।
ਹੁਣ ਮੈਂ ਰਵਾਂਗੀ ਚਾਰ ਦਿਨ।
ਨਹੀਂ, ਮੈਂ ਰੱਖਣਾ ਵਾ, ਮੈਂ ਨਹੀਂ ਜਾਣ ਦੇਣਾ ਹੁਣ। ਆਹੋ, ਆ ਗਈ ਜੇ ਮੈਂ।
ਆਵਾਜ਼ ਆਉਣ ਡਈ ਮੋਟਰਸਾਈਕਲ ਦੀ, ਲੱਗਦਾ ਆ ਹੀ ਗਿਆ ਬੰਦਾ।
ਕੀ ਹਾਲ ਭਾ?
ਵਧੀਆ ਭਾਜੀ, ਵਧੀਆ।
ਹੋਰ ਠੀਕ ਠਾਕ?
ਹਾਂਜੀ, ਹਾਂਜੀ।
ਸੰਨੀ ਦਾ ਇਹੋ ਹੀ ਆ ਨਾ ਡੇਰਾ?
ਹਾਂਜੀ, ਹਾਂਜੀ।
ਤੁਹਾਡਾ ਨਾਂ ਸੰਨੀ ਆ?
ਹਾਂਜੀ।
ਅੱਛਾ, ਅੱਛਾ। ਉਹ ਮੈਨੂੰ ਨਾ ਮਾਣੇ ਵਪਾਰੀ ਨੇ ਘੱਲਿਆ ਸੀ।
ਠੀਕ ਆ ਜੀ, ਠੀਕ ਆ।
ਤੇ ਮੱਝ ਭਲਾ ਵੇਚਦੇ ਓ ਤੁਸੀਂ ਕੋਈ?
ਹਾਂਜੀ, ਹਾਂਜੀ, ਮੱਝ ਤੇ ਵੇਚਣਾ, ਹੁਣੇ ਮੇਰੀ ਹੋਈ ਸੀ ਗੱਲ, ਠੀਕ ਆ। ਆ ਜਾਓ।
ਚਲੋ ਵਿਖਾ ਲਓ।
ਹਾਂਜੀ।
ਕਿਹੜੀ ਜੇ ਮੱਝ?
ਆਹ ਵਾਲੀ ਜੇ ਮੱਝ।
ਆਹ?
ਹਾਂਜੀ।
ਆਹ ਵਾ ਜਵਾਕ ਇਹਦਾ?
ਹਾਂਜੀ, ਆਹ ਜਵਾਕ ਆ।
ਕੱਟਾ ਕੱਟੀ ਆ?
ਇਹ ਕੱਟਾ ਜੇ।
ਅੱਛਾ, ਤੇ ਕਿੰਨਾ ਕੁ ਦੁੱਧ ਕਰਦੀ ਆ?
ਦੁੱਧ ਇਹਨੂੰ ਮਹੀਨਾ ਕੁ ਹੋ ਗਿਆ ਵਾ ਸੂਈ ਨੂੰ ਤੇ 8 ਕੁ ਕਿਲੋ ਦੁੱਧ ਕਰ ਹੀ ਦਿੰਦੀ ਆ।
8 ਕੁ ਕਿਲੋ?
ਹਾਂਜੀ।
ਦੁੱਧ ਤੇ ਥੋੜਾ ਯਾਰ।
ਦੁੱਧ ਹੁਣ ਤੁਹਾਨੂੰ ਪਤਾ ਗਰਮੀ ਬੜੀ ਆ।
ਆਹੋ, ਇਹ ਤੇ ਗੱਲ ਹੈ।
ਤਾਂ ਕਰਕੇ।
ਚੱਲ ਇਹ ਦੱਸ, ਪੈਸੇ ਕਿੰਨੇ ਵੱਟਣੇ?
ਪੈਸੇ ਭਾਜੀ ਮੈਂ ਰੁਪਈਆ 50,000 ਲੈਣਾ ਜੀ।
ਓ ਜਾਣ ਦੇ ਯਾਰ, ਹਿਸਾਬ ਨਾਲ ਗੱਲ ਕਰ। 8 ਕਿਲੋ ਦੁੱਧ ਵਾ ਤੇ ਰੁਪਈਆ 50,000 ਮੰਗਣ ਡਿਆ।
8 ਕਿਲੋ ਨਹੀਂ, ਦੁੱਧ ਇਹਦਾ ਹੀ ਜ਼ਿਆਦਾ ਵਾ, ਹੁਣ ਤੇ ਗਰਮੀ ਤੁਹਾਨੂੰ ਪਤਾ ਬੜੀ ਆ।
ਪਰ ਅਸੀਂ ਤੇ ਹੁਣ
ਬਾਕੀ ਮੈਨੂੰ ਲੋੜ ਸੀ ਪੈਸੇ, ਓਦਾਂ ਮੈਂ ਵੇਚਣੀ ਨਹੀਂ ਆ ਮੱਝ, ਮੈਨੂੰ ਲੋੜ ਵਾ ਪੈਸਿਆਂ ਦੀ, ਮਜਬੂਰੀ ਆ, ਮੈਂ ਤਾਂ ਵੇਚਣ ਡਿਆ ਪੈਸੇ।
ਚਲੋ, ਉਹ ਤੇ ਭਾ ਸਾਰੇ ਲੋੜ ਨੂੰ ਵੇਚਦੇ ਆ, ਏਦਾਂ ਤਾਂ ਕੋਈ ਵੀ ਨਹੀਂ ਵੇਚਦਾ, ਡੰਗਰ ਵਾਧੂ ਕਿਸੇ ਕੋਲ ਥੋੜਾ ਹੁੰਦਾ ਵਾ। ਤੇ ਪਰ ਫਿਰ ਵੀ ਹਿਸਾਬ ਕਿਤਾਬ ਨਾਲ ਗੱਲ ਕਰ, ਜੇ ਦੇਣੀ ਆ ਤੇ ਸਾਈ ਸਫਾਈ ਕਰ ਲਈਏ ਤੇ ਮੈਂ ਮੁੜ ਕੇ ਆਣ ਕੇ ਲੈ ਜਾਨਾ ਕਿਸੇ ਵੇਲੇ।
ਨਹੀਂ, 50,000 ਰੁਪਈਆ ਤੁਹਾਨੂੰ ਕਿਹਾ ਵਾ, ਬਾਕੀ ਜਦੋਂ ਤੁਸੀਂ ਲੈਣੀ ਆ ਨਾ, ਫਿਰ 1000-500 ਉੱਤੇ ਨੀਚੇ ਕਰ ਲਾਂਗੇ ਉਹ।
ਮੇਰੀ ਗੱਲ ਸੁਣ, ਨਾ ਮੈਂ ਤੇਰੀ ਕਰਦਾ, ਨਾ ਕਰਦਾ ਆਪਣੀ, ਇੱਕੋ ਗੱਲ ਕਰਦਾ ਵਾਂ। ਰੁਪਈਆ ਦਊਂਗਾ 42,000।
ਨਹੀਂ, ਨਹੀਂ।
ਤੇ ਸਾਈ ਤੈਨੂੰ ਮੈਂ ਦੇ ਜਾਨਾ।
ਏਦਾਂ ਕਰੋ, ਰੁਪਈਆ 2000 ਘੱਟ ਦੇ ਦਿਓ।
ਉਹ ਚੱਲ 45 ਤੇ ਮੁੱਕੀ ਰਹਿਣ ਦੇ, 45,000 ਰੁਪਈਆ।
ਤੋਂ ਜ਼ਿਆਦਾ ਨਹੀਂ। ਚਲੋ ਠੀਕ ਆ।
ਹੈਂ?
ਠੀਕ ਆ।
ਤੇ ਰੁਪਈਆ ਮੈਂ 5000 ਤੈਨੂੰ ਦੇ ਜਾਨਾ ਵਾਂ।
ਠੀਕ ਆ।
ਤੇ ਬਾਕੀ ਮੁੜ ਕੇ ਮੈਂ ਆਉਣਾ ਕਿਸੇ ਵੇਲੇ ਤੇ ਲੈ ਜਾਨਾ ਵਾਂ।
ਠੀਕ ਆ।
ਹੈਂ?
ਠੀਕ।
ਹੁਣ ਮੈਂ ਕੋਈ ਸੰਦ ਨਹੀਂ ਗਾ ਨਾਲ ਲੈ ਕੇ ਆਇਆ।
ਆਹੋ, ਕੋਈ ਨਹੀਂ, ਕੋਈ ਨਹੀਂ, ਜਦੋਂ ਮਰਜ਼ੀ ਲੈ।
ਠੀਕ ਆ, ਠੀਕ ਆ। ਤੇ ਓਦਾਂ ਮੈਨੂੰ ਇਹ ਦੱਸ ਵੀ ਓਦਾਂ ਸੀਲ ਆ, ਮਿਲ ਪੈਂਦੀ ਆ?
ਉਹ ਮੱਝ ਬੜੀ ਸੀਲ ਆ, ਜਿਹੜਾ ਮਰਜ਼ੀ ਚੋ ਲੇ।
ਅੱਛਾ।
ਮੈਂ ਵੀ ਫਰਕ ਹੀ ਕੋਈ ਨਹੀਂ ਇਹਨੂੰ।
ਧਾਰ ਧੂਰ ਪੋਲੀ ਆ?
ਪੂਰੀ, ਪੂਰੀ ਪੋਲੀ ਧਾਰ।
ਥਣਾਂ ਥੁਣਾਂ 'ਚ ਕੋਈ ਗਿਲਟੀ ਗੁਲਟੀ ਨਹੀਂ ਹੋਣੀ ਚਾਹੀਦੀ?
ਪੂਰਾ ਓਕੇ ਆ।
ਹੈਂ?
ਹੁਣ ਤੇ ਬੈਠੀ, ਵੈਸੇ ਤੁਸੀਂ ਸ਼ਾਮਾਂ ਨੂੰ ਚੋਣੀ ਆ, ਨਹੀਂ ਤੇ ਤੁਸੀਂ ਜੇ ਕਿਤੇ ਸ਼ਾਮਾਂ ਨੂੰ ਆਉਂਦੇ ਤੁਹਾਡੇ ਸਾਹਮਣੇ ਚੋ ਲੈਣੀ।
ਨਹੀਂ, ਖੜਾਂਗੇ ਤੇ ਇੱਕ ਟਾਈਮ ਚੋ ਕੇ ਓਦਾਂ। ਆਹੋ। ਓਦਾਂ ਤੈਨੂੰ ਸਾਈ ਸਫਾਈ ਕਰ ਜਾਂਦੇ ਆ ਤੇਰੇ ਨਾਲ, ਹੈਂ?
ਨਹੀਂ, ਨਹੀਂ, ਕੋਈ ਨਹੀਂ, ਮੱਝ ਦੀ ਨਹੀਂ ਕੋਈ ਉਹ ਹੈਗੀ।
ਤੇ ਓਦਾਂ ਚਲੋ ਮਾਰਦੀ ਮੂਰਦੀ ਤੇ ਨਹੀਂ?
ਨਹੀਂ, ਨਹੀਂ, ਨਹੀਂ।
ਹੈਂ?
ਬਹੁਤ ਸੀਲ ਆ।
ਠੀਕ ਆ, ਠੀਕ। ਮੁੱਲ ਲਈ ਕਿ ਆਪਣੀ ਘਰ ਦੀ ਝੋਟੀ?
ਨਹੀਂ, ਇਹ ਝੋਟੀ ਘਰ ਦੀ ਸੀ।
ਚੱਲ ਫੇਰ ਤੇ ਠੀਕ ਆ, ਵਧੀਆ, ਹੈਂ। ਤੇ ਠੀਕ ਆ ਫਿਰ।
ਆਓ, ਚਾਹ ਪੀਨੇ ਆ।
ਨਹੀਂ, ਚਾਹ ਪਾਣੀ ਤੇ ਪੀਤਾ ਵਾ।
ਨਹੀਂ, ਆ ਜਾਓ, ਬਹਿ ਜਾਓ।
ਨਹੀਂ, ਨਹੀਂ।
ਹਾਂਜੀ।
ਚਲੋ ਉੱਥੇ ਬਹਿ, ਤੈਨੂੰ ਸਾਈ ਦੇਈਏ।
ਆ ਜਾਓ, ਆ ਜਾਓ। ਆ ਬੈਠੋ ਭਾਜੀ। ਆ ਜਾਓ।
ਆ ਪਰਨਾ ਫੜੋ।
ਬਹਿ ਜਾਓ।
ਆ ਲੈ ਸਾਈ ਫੜ।
ਤੇ ਸਾਈ ਠੀਕ ਆ ਭਾਜੀ, ਤੇ ਪਰ ਇਹ ਆ ਵੀ ਫਿਰ ਆ ਕੇ ਲੈ ਜਾਇਓ।
ਬਸ ਮੈਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਮੈਂ ਬਸ ਚੋ ਕੇ ਵੇਖਣੀ ਆ ਇੱਕ ਵਾਰੀ।
ਉਡੀਕਦਾ ਰਹਾਂ ਤੁਹਾਨੂੰ। ਉਹ ਸ਼ਾਮ ਨੂੰ ਵੇਖ ਲਓ।
ਠੀਕ ਆ?
ਠੀਕ ਆ।
ਜੇ ਤੇ ਮਹੀਂ ਮਿਲੀ ਨਾ, ਹਾਂਜੀ, ਤੇ ਮੈਂ ਆਪਣੀ ਸਾਈ ਵਾਪਸ ਲੈ ਜਾਣੀ ਆ।
ਠੀਕ ਆ ਜੀ।
ਤੇ ਜੇ ਮੱਝ ਮਿਲ ਪਈ, ਦੁੱਧ ਮਾਸਾ ਘੱਟ ਵੀ ਹੋਊ, ਕੋਈ ਗੱਲ ਨਹੀਂ।
ਠੀਕ ਆ।
ਸੇਵਾ ਸੁਵਾ ਕਰਾਂਗੇ, ਆਪੇ ਵਧ ਜੂਗਾ।
ਹਾਂਜੀ, ਹਾਂਜੀ।
ਠੀਕ ਆ? ਤੈਨੂੰ ਜਰਾ ਨਵ੍ਹਾਲ ਧਵਾਲ ਦੇਈਂ ਚੰਗੀ ਤਰ੍ਹਾਂ।
ਉਹ ਕੋਈ ਨਹੀਂ, ਮੈਂ ਕਰ ਦੇਣਾ।
ਹੈਂ, ਸਿੰਗਾਂ ਨੂੰ ਜਰਾ ਤੇਲ ਤਾਲ ਲਾ ਦੀਂ।
ਕੋਈ ਨਹੀਂ, ਕੋਈ ਨਹੀਂ।
ਤੇ ਮੈਂ ਅੱਵਲ ਤੇ ਅੱਜ ਹੀ ਸ਼ਾਮਾਂ ਨੂੰ।
ਠੀਕ ਆ।
ਤੇ ਨਹੀਂ ਤੇ ਫਿਰ ਮੈਂ ਕੱਲ੍ਹ ਨੂੰ ਆਣ ਕੇ ਤੇ ਲੈ ਜਾਊਂਗਾ।
ਠੀਕ ਆ ਜੀ।
ਠੀਕ ਹੈ ਨਾ?
ਠੀਕ ਆ।
ਚਲੋ ਫਿਰ ਦਿਓ ਇਜਾਜ਼ਤ ਮੈਨੂੰ।
ਨਹੀਂ, ਪੀਣੀ ਨਹੀਂ ਚਾਹ ਘੁੱਟ?
ਨਹੀਂ, ਚਾਹ ਪਾਣੀ ਪੀਤਾ ਬਸ।
ਮੈਂ ਕਹਿੰਦਾ ਪੀ ਲੈਂਦੇ ਘੁੱਟ ਘੁੱਟ।
ਉਹ ਨਹੀਂ, ਆਹ ਤੁਹਾਡੇ ਆ ਪਿੰਡ ਦੇ ਪਰਲੇ ਬੰਨੇ ਮੋਟਰ ਚੱਲਣ ਡਈ ਸੀ। ਹਾਂ। ਪਾਣੀ ਪੂਣੀ ਤੇ ਉੱਥੋਂ ਮੈਂ ਪੀ ਆਇਆ ਵਾਂ। ਗਰਮੀ ਬੜੀ, ਉੱਥੇ ਮੈਂ ਘੜੀ ਖਲੋ ਗਿਆ ਛਾਵੇਂ, ਮੂੰਹ ਮਾਂਹ ਧੋਤਾ, ਨਾਲੇ ਪਾਣੀ ਪੀਤਾ ਤੇ ਚਾਹ ਪਾਣੀ ਪੀ ਕੇ ਆਇਆ ਮੈਂ, ਹੈਂ।
ਠੀਕ ਆ ਜੀ।
ਚੰਗਾ ਭਾ, ਮੈਂ ਚੱਲਦਾ ਫਿਰ, ਹੈਂ।
ਓਕੇ ਜੀ, ਓਕੇ।
ਚੰਗਾ।